ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਆਪਾਂ ਕਲਾਸ ਸ਼ੁਰੂ ਕਰਨ ਲਈ ਜਾ ਰਹੇ ਹਾਂ। ਜਿਵੇਂ ਆਪਾਂ ਪਿਛਲੀਆਂ ਕਲਾਸਾਂ ਵਿੱਚ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ, ਵੀਡੀਓ ਵੀ ਦੇਖੀਆਂ ਹੋਈਆਂ ਹਨ, PSPCL ਦੇ ਵਿੱਚ ਜੋ 2500 alm ਦੀ ਪੋਸਟਾਂ ਆਈਆਂ ਸੀਗੀਆਂ, ਉਸ ਦਾ ਜੋ ਐਗਜ਼ਾਮ ਹੋਇਆ ਹੈ, ਲਗਭਗ ਜਿੰਨੀਆਂ ਆਪਾਂ ਕਲਾਸਾਂ ਕਰਵਾਈਆਂ ਨੇ, 92% ਆਪਣੇ ਹੀ ਟੌਪ ਦੇ MCQ ਪੇਪਰਾਂ ਵਿੱਚ ਦੇਖਣ ਲਈ ਮਿਲੇ ਹਨ। ਸੋ ਪ੍ਰੂਫ ਤੁਹਾਡੇ ਸਾਹਮਣੇ ਹੈ, ਪਿਛਲੀਆਂ ਸਾਡੀਆਂ ਸਾਰੀਆਂ ਵੀਡੀਓ ਤੁਸੀਂ ਜਾ ਕੇ ਦੇਖ ਸਕਦੇ ਹੋ ਕਿੰਨੇ MCQ top ਦੇ ਵਿੱਚ ਆਏ ਹਨ। ਸੋ ਅੱਜ ਅਸੀਂ ਇੱਕ ਵਾਰੀ ਫਿਰ ਬਹੁਤ ਦਿਨੋਂ ਬਾਅਦ ਅੱਜ ਕਲਾਸ ਸ਼ੁਰੂ ਕਰਨ ਲਈ ਜਾ ਰਹੇ ਹਾਂ। ਜਿਵੇਂ PSPCL ਵਿੱਚ apprenticeship ਜੋ ਆਉਣ ਵਾਲੀ ਹੈ 2024, ਲਗਭਗ 900 ਦੇ ਕਰੀਬ ਪੋਸਟ ਆਏਗੀ। ਉਸ ਦੀ ਤਿਆਰੀ ਅੱਜ ਤੋਂ ਤੁਸੀਂ ਕਰਨੀ ਸ਼ੁਰੂ ਕਰ ਦਿਓ ਜੀ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਬੱਚੇ ਬਹੁਤ ਜ਼ਿਆਦਾ ਹਨ, ਤਾਂ ਜੋ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸੋ ਜਿਹੜੇ ਵੀ ਮੈਂ MCQ ਕਰਵਾਵਾਂਗਾ, ਤੁਸੀਂ ਆਪੋ ਆਪਣੇ ਨੋਟਬੁੱਕ ਤੇ ਵੀ ਨੋਟ ਕਰ ਲੈਣੇ ਹਨ। ਜੇਕਰ ਤੁਸੀਂ ਨੋਟਬੁੱਕ ਤੇ ਨੋਟ ਨਹੀਂ ਕਰਨਾ ਚਾਹੁੰਦੇ, ਜੇਕਰ ਤੁਸੀਂ ਸਾਡੇ ਕੋਲੋਂ PDF ਲੈਣਾ ਚਾਹੁੰਦੇ ਹੋ, ਤਾਂ 1000 ਦੇ ਕਰੀਬ ਤੁਹਾਨੂੰ ਟੌਪ ਦੇ MCQ ਮਿਲਣਗੇ ਸਿਰਫ 200 ਰੁਪਏ ਦੇ ਵਿੱਚ। ਤੁਸੀਂ ਸਾਨੂੰ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਤੁਸੀਂ ਸਾਨੂੰ ਸਕਰੀਨ ਤੇ WhatsApp ਤੇ ਸਾਨੂੰ ਡਾਇਰੈਕਟ ਤੁਸੀਂ ਸਕਰੀਨਸ਼ਾਟ ਭੇਜ ਦੇਣਾ ਹੈ, ਤੁਹਾਨੂੰ ਤੁਰੰਤ PDF ਮਿਲ ਜਾਣਗੀਆਂ ਜੀ। ਬਹੁਤ ਹੀ ਵਧੀਆ ਮਟੀਰੀਅਲ ਹੈ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ, ਜਿਹੜੇ ਦੋਸਤਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਬਿਜਲੀ ਦੇ ਬਲਬ ਦੇ ਵਿੱਚ ਕਿਹੜੀ ਗੈਸ ਭਰੀ ਜਾਂਦੀ ਹੈ? ਆਪਸ਼ਨਸ ਤੁਹਾਡੇ ਸਾਹਮਣੇ ਹਨ, ਲੀਥੀਅਮ, ਆਰਗਨ, ਆਕਸੀਜਨ ਜਾਂ ਕਾਰਬਨ ਡਾਈਆਕਸਾਈਡ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਆਰਗਨ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਦੋਸਤੋ, ਆਰਗਨ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 2, ਕਹਿ ਰਿਹਾ ਹੈ, ਕੰਪਿਊਟਰ ਵਿੱਚ ਵਰਤੀ ਜਾਣ ਵਾਲੀ IC chip ਕਿਸ ਦੀ ਬਣੀ ਹੁੰਦੀ ਹੈ? IC chip ਕਿਸ ਦੀ ਬਣੀ ਹੁੰਦੀ ਹੈ? ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ, ਤਾਂਬਾ, ਸਿਲੀਕਨ, ਸਟੀਲ ਜਾਂ ਪਲਾਸਟਿਕ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਸਿਲੀਕਨ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਸੋ ਆਪਾਂ ਲਾਈਵ ਕਲਾਸ ਵੀ ਲਾਵਾਂਗੇ, ਤੁਹਾਨੂੰ ਨਿਊਮੈਰੀਕਲ ਦੀ ਜਾਣਕਾਰੀ ਵੀ ਦੇਵਾਂਗੇ। ਇੱਕ ਵਾਰੀ ਬੇਸਿਕ ਤੁਹਾਨੂੰ ਥੋੜ੍ਹਾ ਥੋੜ੍ਹਾ ਦੱਸ ਰਹੇ ਹਾਂ ਕਿ ਕਿਸ ਤਰ੍ਹਾਂ ਦੇ MCQ ਆਉਣਗੇ। ਜੋ ਨਿਊਮੈਰੀਕਲ ਹੈ, ਜ਼ਿਆਦਾ ਆਪਾਂ ਤੁਹਾਡੇ ਦਿਮਾਗ ਤੇ ਲੋਡ ਨਹੀਂ ਪਾਉਂਦੇ। ਨਿਊਮੈਰੀਕਲ ਵੀ ਕਰਾਵਾਂਗੇ ਥੋੜ੍ਹੇ ਦਿਨਾਂ ਤੱਕ, ਉਹ ਵੀ ਆਪਾਂ ਕਲਾਸਾਂ ਸ਼ੁਰੂ ਕਰਨ ਲੱਗੇ ਹਾਂ, ਇਸ YouTube channel ਤੇ ਹੀ ਪਾਵਾਂਗੇ। ਲਾਈਵ ਕਲਾਸ ਵੀ ਲਾਵਾਂ ਕਰਾਂਗੇ, ਇੱਕ ਟਾਈਮ ਰੱਖ ਲਾਂਗੇ ਆਪਾਂ ਕਿਹੜਾ ਟਾਈਮ ਹੋਏਗਾ। ਠੀਕ ਹੈ ਦੋਸਤੋ, ਸਾਰਾ ਕੁਝ ਤੁਹਾਨੂੰ ਦੱਸਾਂਗੇ। WhatsApp group ਦੇ ਵਿੱਚ ਤੁਸੀਂ ਹਾਲੇ ਤੱਕ ਜੁਆਇਨ ਨਹੀਂ ਕੀਤਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ, ਤੁਸੀਂ ਸਾਡੇ WhatsApp group ਦੇ ਵਿੱਚ ਜੁਆਇਨ ਹੋ ਸਕਦੇ ਹੋ, ਜਿੱਥੇ ਤੁਹਾਨੂੰ ਅਸੀਂ ਤਰ੍ਹਾਂ ਤਰ੍ਹਾਂ ਦੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 3। ਰਸਾਇਣਿਕ ਊਰਜਾ ਨੂੰ ਬਿਜਲੀ ਊਰਜਾ ਵਿੱਚ ਤਬਦੀਲ ਕਰਨ ਵਾਲੇ ਯੰਤਰ ਨੂੰ ਕੀ ਕਿਹਾ ਜਾਂਦਾ ਹੈ? ਮੋਟਰ, ਜਨਰੇਟਰ, ਮੂਵਿੰਗ ਕੋਲ ਮੀਟਰ ਜਾਂ ਬੈਟਰੀ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ, ਰਸਾਇਣਿਕ ਊਰਜਾ ਨੂੰ ਬਿਜਲੀ ਊਰਜਾ ਵਿੱਚ ਤਬਦੀਲ ਕਰਨ ਲਈ ਉਸ ਯੰਤਰ ਨੂੰ ਜੋ ਕਰਦਾ ਹੈ ਉਸ ਨੂੰ ਬੈਟਰੀ ਕਿਹਾ ਜਾਂਦਾ ਹੈ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਦੋਸਤੋ। ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 4। ਕਹਿ ਰਿਹਾ ਹੇਠਾਂ ਦਿੱਤੇ ਵਿੱਚੋਂ ਕਿਹੜਾ ਬਿਜਲੀ ਦਾ ਸਭ ਤੋਂ ਵਧੀਆ ਕੰਡਕਟਰ ਹੈ? ਸਭ ਤੋਂ ਵਧੀਆ ਕੰਡਕਟਰ ਤਾਰ ਜਿਹਦੇ ਚ ਆਪਣਾ ਕਰੰਟ ਪਾਸ ਹੁੰਦਾ ਹੈ। ਐਲੂਮੀਨੀਅਮ, ਤਾਂਬਾ, ਚਾਂਦੀ ਜਾਂ ਸੋਨਾ? ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਚਾਂਦੀ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 5। ਬਲਦੇ ਹੋਏ ਬਿਜਲੀ ਦੇ ਬਲਬ ਦੇ ਫਿਲਾਮੈਂਟ ਦਾ ਤਾਪਮਾਨ ਆਮ ਤੌਰ ਤੇ ਕੀ ਹੁੰਦਾ ਹੈ? 100 ਡਿਗਰੀ ਤੋਂ 500 ਡਿਗਰੀ, 1000 ਤੋਂ 1500, 2000 ਤੋਂ 2500 ਜਾਂ 3000 ਤੋਂ 3500? ਹਾਂਜੀ ਦੋਸਤੋ, ਦਾ ਰਾਈਟ ਆਨਸਰ 2000 ਡਿਗਰੀ ਤੋਂ ਲੈ ਕੇ 2500 ਡਿਗਰੀ ਤੱਕ। ਆਪਸ਼ਨ ਈਡੀ ਇਸ ਦਾ ਰਾਈਟ ਆਨਸਰ ਦੋਸਤੋ। ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 6। ਹੈਲੋਜਨ ਲੈਂਪ ਦਾ ਫਿਲਾਮੈਂਟ ਕਿਸ ਮਿਸ਼ਰਤ ਨਾਲ ਬਣਿਆ ਹੈ? ਟੰਗਸਟਨ ਤੇ ਆਇਓਡੀਨ, ਟੰਗਸਟਨ ਅਤੇ ਬ੍ਰੋਮੀਨ, ਟੰਗਸਟਨ ਅਤੇ ਸੋਡੀਅਮ ਜਾਂ ਮੋਲੀਬਡੇਨੀਅਮ ਅਤੇ ਸੋਡੀਅਮ। ਰਾਈਟ ਆਨਸਰ ਹੈ ਦੋਸਤੋ ਇਸ ਦਾ ਉਹ ਹੈ ਟੰਗਸਟਨ ਅਤੇ ਆਇਓਡੀਨ ਅਤੇ ਆਇਓਡੀਨ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 7। ਅਲਟਰਨੇਟਰ ਕਰੰਟ ਕਿਸ ਲਈ ਨਹੀਂ ਵਰਤਿਆ ਜਾਂਦਾ? ਅਲਟਰਨੇਟਿੰਗ ਕਰੰਟ, ਏਸੀ ਕਰੰਟ ਕਿਸ ਲਈ ਨਹੀਂ ਵਰਤਿਆ ਜਾਂਦਾ? ਸਟੋਰੇਜ ਬੈਟਰੀ ਨੂੰ ਚਾਰਜ ਕਰਨ ਲਈ, ਇੱਕ ਇਲੈਕਟ੍ਰਿਕ ਮੋਟਰ ਚਲਾਉਣ ਲਈ, ਇਲੈਕਟ੍ਰਿਕ ਪਾਵਰ ਚਲਾਉਣ ਲਈ, ਇੱਕ ਇਲੈਕਟ੍ਰਿਕ ਟੋਸਟਰ ਨੂੰ ਗਰਮ ਕਰਨ ਲਈ। ਹਾਂਜੀ ਦੋਸਤੋ, ਰਾਈਟ ਆਨਸਰ ਹੈ ਦੋਸਤੋ ਇਸ ਦਾ ਸਟੋਰੇਜ ਬੈਟਰੀ ਨੂੰ ਚਾਰਜ ਕਰਨ ਲਈ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 8। ਫਰਿੱਜ ਵਿੱਚ ਕੀ ਵਰਤਿਆ ਜਾਂਦਾ ਹੈ? Neon gas, argon gas, freon gas ਜਾਂ ਓਜ਼ੋਨ ਗੈਸ। ਨੈਕਸਟ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੋ ਜਾਏਗਾ ਫ੍ਰੀਓਨ ਗੈਸ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। 9 ਨੰਬਰ ਕੁਐਸਚਨ ਹੈ, ਹੇਠਾਂ ਦਿੱਤੇ ਵਿੱਚੋਂ ਕਿਹੜਾ ਯੰਤਰ ਹੈ ਜੋ ਡਾਇਰੈਕਟ ਕਰੰਟ ਨੂੰ ਅਲਟਰਨੇਟਿੰਗ ਕਰੰਟ ਵਿੱਚ ਬਦਲਦਾ ਹੈ? ਜਨਰੇਟਰ, ਬਿਜਲੀ ਮੀਟਰ, ਇਨਵਰਟਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਜੋ ਰਾਈਟ ਆਨਸਰ ਹੈ, ਆਪਣੇ ਘਰਾਂ ਵਿੱਚ ਲੱਗੇ ਹੁੰਦੇ ਹਨ ਇਨਵਰਟਰ। ਠੀਕ ਹੈ ਦੋਸਤੋ, ਅੱਗੇ ਚੱਲੀਏ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 10। ਹੇਠ ਲਿਖਿਆਂ ਵਿੱਚੋਂ ਕਿਹੜੀ ਇੱਕ ਧਾਤੂ ਨਹੀਂ ਹੈ? ਧਾਤੂ ਇੱਕ ਨਹੀਂ ਹੈ। ਲੋਹਾ, ਤਾਂਬਾ, ਸਲਫਰ ਜਾਂ ਜ਼ਿੰਕ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੋ ਜਾਏਗਾ ਸਲਫਰ।
ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ 1000 1200 ਦੇ ਕਰੀਬ ਜੋ MCQ ਹਨ, ਉਹ ਸਿਰਫ ਤੁਹਾਨੂੰ 200 ਰੁਪਏ ਦੇ ਵਿੱਚ ਮਿਲ ਜਾਣਗੇ। 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰੋ ਐਂਡ ਸਕਰੀਨਸ਼ਾਟ ਸਾਡੇ ਇਸ ਨੰਬਰ ਤੇ ਭੇਜੋ, 96461 15144, ਤੁਰੰਤ ਤੁਹਾਨੂੰ PDF ਮਿਲ ਜਾਣਗੀਆਂ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.